ਤਿੰਨ ਡੀਐਸਪੀ, ਇੱਕ ਐਸਐਚਓ ਸਾਹਿਬ, ਜਿੱਥੇ ਗੱਲ ਹੋਈ। ਅਸੀਂ ਉੱਥੇ ਲਿਖ ਕੇ ਦੇਤਾ ਇਹਨਾਂ ਨੂੰ ਵੀ ਅਸੀਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਚਾਹੇ ਡਾਕੇ ਮਾਰ ਕੇ ਚਾਹੇ ਮੰਗ ਕੇ ਲਿਆਈਏ ਵੀ ਤੇਰੇ ਪਰਿਵਾਰ ਦਾ ਚੱਕਾਂਗੇ, ਨੈੱਟ ਬੰਦ ਕਰ ਦੇ। ਤੇ ਇਹਨੇ ਸਮਝੌਤਾ ਨਹੀਂ ਕੀਤਾ ਇਸ ਗੱਲ ਨੂੰ ਲੈ ਕੇ ਵੀ ਨਹੀਂ, ਕਿਉਂ ਉੱਥੋਂ ਕਮਾਈ ਵੱਧ ਹੁੰਦੀ ਆ। ਇਹ- ਇਹਨੇ ਕਮਲ ਨੂੰ ਵੀ ਇਹ ਗੱਲ ਸਮਝਾਈ ਸੀ ਵੀ ਨਹੀਂ, ਉਹ ਮੰਨੀ ਨੇ, ਕਹਿੰਦੀ ਮੈਨੂੰ ਨੈੱਟ ਤੋਂ ਕਮਾਈ ਵੱਧ ਹੁੰਦੀ ਹੈ, ਲੈ ਢੂਏ 'ਚ ਲੈ ਲਓ ਹੁਣ ਨੈੱਟ ਤੇ ਨੈੱਟ ਦੀ ਕਮਾਈ। ਆਹ ਜਿਹੜੇ ਪੇਜ ਪੂਜ ਜੇ ਸੀ ਹੁਣ ਮੇਰੇ ਕੋਲੇ ਆ।
ਅੱਛਾ, ਇਹਦੇ ਕਮਲ ਦੇ ਤੁਹਾਡੇ ਕੋਲੇ ਨੇ ਪੇਜ ਹੁਣ?
ਚਲੋ ਲੱਗ ਜੂ ਪਤਾ ਭਾਈ, ਪੈ ਜਾਣਗੀਆਂ ਪੋਸਟਾਂ ਉਹਨਾਂ ਤੋਂ।
ਤੁਸੀਂ ਇਸ ਵੇਲੇ ਅੰਡਰਗਰਾਉਂਡ ਹੋ?
ਅਹ ਨਹੀਂ, ਸ਼ਰੇਆਮ ਹੀ ਆ ਬਾਈ ਜੀ ਮੈਂ।
ਹੂੰ ਨਹੀਂ, ਕਿਉਂਕਿ ਤੁਹਾਡਾ ਨਾਮ ਆ ਗਿਆ, ਪੁਲਿਸ ਤੁਹਾਨੂੰ ਅਰੈਸਟ ਕਰੂਗੀ, ਪੁਲਿਸ ਤੁਹਾਨੂੰ ਲੱਭ ਰਹੀ ਹੋ, ਤੁਸੀਂ ਕਹਿੰਦੇ ਹੋ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂ ਹਾਂ ਬਾਈ, ਕਰੂਗੀ। ਉਹਨਾਂ ਦਾ ਫ- ਦੇਖੋ, ਉਹਨਾਂ ਦਾ ਫਰਜ਼ ਆ ਮੈਨੂੰ ਫੜਨਾ, ਅਰੈਸਟ ਕਰਨਾ, ਉਹ ਛਾਪੇਮਾਰੀ ਕਰ ਸਕਦੀ ਆ।
ਹੂੰ
ਜਦੋਂ ਮੈਂ ਉਹਨਾਂ ਨੂੰ ਦੱਸ ਗਿਆ ਮੈਨੂੰ ਅਰੈਸਟ ਕਰ ਲੈਣ, ਕਿਸੇ ਵੀ ਨਾਕੇ ਤੇ ਰੋਕ ਕੇ ਮੈਨੂੰ ਅਰੈਸਟ ਕਰ ਲੈਣ।
ਜਾਂ ਤੁਸੀਂ ਖੁਦ ਵੀ ਅਰੈਸਟ ਦੇ ਸਕਦੇ ਹੋ, ਜਾਂ ਤੁਹਾਨੂੰ ਲੱਗਦਾ ਕਿ ਇਨਵੈਸਟੀਗੇਟ ਕਰਨ ਤੋਂ ਬਾਅਦ ਜਦੋਂ
ਨਹੀਂ ਨਹੀਂ, ਮੈਂ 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 ਦੂਜਿਆਂ ਦੇ ਮੂੰਹ ਵੱਲ ਵੇਖਣਾ ਨਾ ਬਾਈ।
ਹੂੰ।
ਜੇ ਜੇ ਮੈਂ ਅਰੈਸਟ ਦੇਤੀ ਤਾਂ ਮੈਨੂੰ ਇਹ ਨਹੀਂ ਪਤਾ ਇਹ ਜੇ ਨਾ ਨਿਬੇੜਨਗੇ ਪੰਜ ਸੱਤ ਸਾਲ ਮੇਰੇ ਜੇਲ੍ਹ 'ਚ ਤਾਂ ਲੱਗਣਗੇ ਨਾ।
ਹੂੰ
ਤੇ ਜੇ ਪੰਜ ਸੱਤ ਸਾਲ ਜੇਲ੍ਹ ਹੀ ਕੱਟਣੀ ਆ ਤੇ ਫਿਰ ਸਾਰਿਆਂ ਨੂੰ ਹੂੰਝ ਕੇ ਹੀ ਜਾਊਂਗਾ ਨਾ ਮੈਂ, ਏਦਾਂ ਨਹੀਂ ਨਾ ਮੈਂ ਜਾਂਦਾ ਬਈ। ਜੇ ਮੈਨੂੰ ਘੱਟੋ ਘੱਟ ਦਸ ਪੰਦਰਾਂ ਵੀਹ ਸਾਲ ਜੇਲ੍ਹ ਕੱਟਣੀ ਪੈ ਜੀ ਤੇ ਮੈਂ ਪੰਜ ਸੱਤ ਰੇੜੂੰਗਾ ਬਾਈ।